ਬਈ ਇਹੋ ਜਿਹਾ ਸੁੰਦਰ ਜਿਹਾ ਨਜ਼ਾਰਾ ਦੇਖਣਾ ਚਾਹੁੰਦੇ ਹੋ, ਸਕੂਨ ਲੈਣਾ ਚਾਹੁੰਦੇ ਹੋ ਤੇ ਇਸ ਵਾਰ ਸੱਚ ਦੱਸਾਂ ਤੇ ਇੱਥੇ ਆ ਕੇ ਮੇਰੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਬੰਦੇ ਦੀਆਂ। ਆਪਣੀ ਫੈਮਿਲੀ ਨਾਲ ਤੁਸੀਂ ਬੱਚਿਆਂ ਨਾਲ ਇੱਥੇ ਜ਼ਰੂਰ ਆ ਸਕਦੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਜਦੋਂ ਤੁਸੀਂ ਇੱਥੋਂ ਐਂਟਰ ਕਰਦੇ ਹੋ ਨਾ, ਪੈਰ ਰੱਖਦੇ ਤੇ ਸਾਹਮਣੇ ਤੁਹਾਨੂੰ ਇੰਨਾ ਸ਼ਾਨਦਾਰ ਵਿਊ ਮਿਲਦਾ ਨਾ, ਓਏ ਹੋਏ ਹੋਏ ਹੋਏ, ਵਾਓ! ਇਹ ਲੱਗਦਾ ਨਹੀਂ ਵੀ ਆਪਣੇ ਪੰਜਾਬ 'ਚ ਇਹੋ ਜਿਹੀ ਜਗ੍ਹਾ ਹੈਗੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਵਧੀਆ ਹੋਵੋਗੇ। ਅੱਜ ਮੈਂ ਇੱਕ ਅਜਿਹੀ ਜਗ੍ਹਾ ਤੇ ਆਇਆ ਜਿਹਨੂੰ ਤੁਸੀਂ ਵੇਖ ਕੇ ਹੈਰਾਨ ਤੇ ਖੁਸ਼ ਵੀ ਹੋਵੋਗੇ। ਨੇਚਰ ਨਾਲ ਜੁੜੀ ਚੀਜ਼, ਕੁਦਰਤ ਨਾਲ ਜੁੜੀ ਚੀਜ਼, ਇੰਨੀ ਕੁ ਵਧੀਆ, ਮਜ਼ਾ ਆਉਣ ਵਾਲਾ ਅੱਜ ਦੇ ਵਲੋਗ 'ਚ। ਅੱਜ ਦੇ ਵਲੋਗ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਕਿੱਦਾਂ ਤੁਸੀਂ ਇੱਥੇ ਆ ਸਕਦੇ ਆ, ਕੀ ਕੀ ਚੀਜ਼ਾਂ ਵਾ, ਇਹ ਕਿਹੜੀ ਜਗ੍ਹਾ ਵਾ ਜਿੱਥੇ ਮੈਂ ਆਇਆ। ਆਓ ਜਾਣਦੇ ਇਹਦੇ ਬਾਰੇ। ਜੰਗਲ ਲੋਸ ਥਾਣਾ, ਇਹ ਤਾਂ ਜੰਗਲ 'ਚ ਮੰਗਲ ਲੱਗਾ ਪਿਆ ਵਾ। ਆਸੇ ਪਾਸੇ ਤੁਸੀਂ ਦੇਖੋਗੇ ਤੇ ਪਹਾੜ ਹੀ ਪਹਾੜ ਹੀ ਆ, ਆਸੇ ਪਾਸੇ ਜੰਗਲ ਹੀ ਜੰਗਲ ਆ। ਅੰਦਰ ਚੱਲਦੇ ਆ ਤੇ ਤੁਹਾਨੂੰ ਦੱਸਦੇ ਆ ਇਹਦੇ ਬਾਰੇ ਕੀ ਇਹ ਜਗ੍ਹਾ ਵਾ। ਕੁਦਰਤ ਨਾਲ ਜੁੜੀ ਚੀਜ਼ ਬਾਈ, ਇਹਦਾ ਚੜ੍ਹਾਈ ਬੜੀ ਵਧੀਆ ਤੇ ਬਹੁਤ ਹੀ ਵਧੀਆ ਇੰਜੋਏ ਵਾਲੀ ਚੀਜ਼ ਆ। ਉੱਪਰ ਚੱਲਦੇ ਆ, ਵਿਊ ਪੁਆਇੰਟ ਤੁਹਾਨੂੰ ਦਿਖਾਵਾਂਗੇ। ਤੁਸੀਂ ਸੋਚਦੇ ਹੋਗੇ ਕੇਰਲਾ ਵਾ ਜਾਂ ਹਿਮਾਚਲ ਆ, ਕਿਹੜੀ ਜਗ੍ਹਾ। ਇਹ Hoshiarpur ਦੀ ਉਹ ਇੱਕ ਜਗ੍ਹਾ, ਆਪਣੇ ਪੰਜਾਬ ਵਿੱਚ ਹੀ ਇਹੋ ਜਿਹੀ ਜਗ੍ਹਾ ਹੈਗੀ ਆ ਜਿਹਨੂੰ ਕਿ Thana dam ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਦਸੂਹੇ ਤੇ ਪੈਂਦੀ ਆ। ਤੇ ਆਹ ਇਹਦੇ ਰੂਮ ਆ, ਰੂਮ ਦੇ ਅੰਦਰ ਵੀ ਜਾਵਾਂਗੇ, ਤੁਹਾਨੂੰ ਰੂਮ ਵੀ ਸਾਰੇ ਦਿਖਾਵਾਂਗੇ ਤੇ ਕੀ ਪ੍ਰਾਈਸ ਆ, ਕਿੱਦਾਂ ਤੁਸੀਂ ਇੱਥੇ ਸਟੇ ਕਰ ਸਕਦੇ ਆ, ਸਾਰੀ ਜਾਣਕਾਰੀ ਤੁਹਾਨੂੰ ਮਿਲੂਗੀ। ਜੇ ਤੁਸੀਂ ਕੁਦਰਤ ਪ੍ਰੇਮੀ ਹੋ ਤੇ ਕੁਦਰਤ ਨਾਲ ਆਪਣਾ ਸਮਾਂ ਬਿਤਾਉਣਾ ਚਾਹੁੰਦੇ ਜੇ ਤੇ ਇੱਕ ਵਾਰ ਇਸ ਜਗ੍ਹਾ ਤੇ ਜ਼ਰੂਰ ਆਇਓ, ਜਿਹੜੀ ਕਿ ਇੰਨੀ ਕੁ ਪੀਸਫੁਲ ਤੇ ਸਕੂਨ ਵਾਲੀ ਆ। ਤੇ ਉਹ ਸਾਹਮਣੇ ਤੁਹਾਨੂੰ ਪਹਾੜ ਹੀ ਪਹਾੜ ਨਜ਼ਰ ਆਉਣਗੇ। ਇੱਥੇ ਆਪਾਂ ਵਿਊ ਪੁਆਇੰਟ ਤੇ ਵਿਊ ਦਿਖਾਵਾਂਗੇ ਤੁਹਾਨੂੰ। ਬਈ ਇਹੋ ਜਿਹਾ ਸੁੰਦਰ ਜਿਹਾ ਨਜ਼ਾਰਾ ਦੇਖਣਾ ਚਾਹੁੰਦੇ ਹੋ, ਸਕੂਨ ਲੈਣਾ ਚਾਹੁੰਦੇ ਹੋ ਤੇ ਇਸ ਵਾਰ ਜ਼ਰੂਰ Hoshiarpur ਆਇਓ। ਸੱਚ ਦੱਸਾਂ ਤੇ ਇੱਥੇ ਆ ਕੇ ਮੇਰੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਬੰਦੇ ਦੀਆਂ। ਆਪਣੀ ਫੈਮਿਲੀ ਨਾਲ ਤੁਸੀਂ ਬੱਚਿਆਂ ਨਾਲ ਇੱਥੇ ਜ਼ਰੂਰ ਆ ਸਕਦੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਛੁੱਟੀਆਂ ਵੈਸੇ ਵੀ ਗਰਮੀ ਦੀਆਂ ਪੈਣ ਵਾਲੀਆਂ ਤੇ ਇੱਕ ਵਾਰੀ ਜ਼ਰੂਰ ਆਓ। ਠੰਡਾ ਇਲਾਕਾ ਵਾ, ਠੰਡੀ ਠੰਡੀ ਹਵਾ ਵੀ ਵਗਣ ਦੀ ਆ। ਤੇ ਉੱਧਰ ਬੋਟਿੰਗ ਦਾ ਵੀ ਇੱਥੇ ਹੈਗਾ ਵਾ, ਬੋਟਿੰਗ ਵੀ ਕਰ ਸਕਦੇ ਤੁਸੀਂ, ਆਫ ਰਾਈਡਿੰਗ ਕਰ ਸਕਦੇ, ਜੰਗਲ ਸਫਾਰੀ ਦੀ, ਉਹ ਵੀ ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਤੇ ਸਾਰਾ ਕੁਝ ਤੁਹਾਨੂੰ ਇੱਥੇ ਇਸ ਵਲੋਗ 'ਚ ਹੀ ਜਾਣਕਾਰੀ ਮਿਲੂਗੀ। ਤੇ ਤੁਸੀਂ ਸਪੈਸ਼ਲ ਜੇ ਆਉਣਾ ਜੇ ਤੇ ਆਪਣੀ ਸਾਧਨ ਤੇ ਹੀ ਆਇਓ, ਕੋਈ ਆਪਣੀ ਗੱਡੀ ਵਗੈਰਾ, ਮੋਟਰਸਾਈਕਲ ਜਿੱਥੇ ਵੀ ਆਉਣਾ ਆਪਣੇ ਤੇ ਆਇਓ, ਕਿਉਂਕਿ ਪਹਾੜੀ ਇਲਾਕਾ ਵਾ, ਇੱਧਰ ਆਟੋ ਊਟੋ ਵਗੈਰਾ ਕੁਛ ਨਹੀਂ ਚੱਲਦੇ। ਮੈਂ ਤੇ ਆਪ ਬੜਾ ਔਖਾ ਹੋ ਕੇ ਆਇਆ, ਲਿਫਟਾਂ ਲੈ ਲੈ ਕੇ ਆਇਆ ਵਾਂ, ਸੋ ਬੜੀ ਦਿੱਕਤ ਹੋਈ, ਪਰ ਪੀਸਫੁਲ ਜਗ੍ਹਾ, ਇੰਨਾ ਕੁ ਮਜ਼ਾ ਆਉਂਦਾ। ਦੂਰ ਦੂਰ ਤੱਕ ਤੁਸੀਂ ਨਿਗਾਹ ਮਾਰੋਗੇ ਨਾ, ਪਹਾੜ ਹੀ ਪਹਾੜ ਆ, ਉਹ ਵੇਖੋ ਯਾਰ, ਇੰਨਾ ਕੁ ਜ਼ਿਆਦਾ ਸਕੂਨ ਮਿਲਦਾ ਨਾ, ਮੈਂ ਦੱਸ ਨਹੀਂ ਸਕਦਾ। ਜੇ ਤੁਸੀਂ ਇੱਥੇ ਆਓਗੇ, ਤਿੰਨ ਰੂਮ ਮਿਲਣਗੇ ਤੁਹਾਨੂੰ, ਇੱਕ, ਦੋ ਤੇ ਤਿੰਨ। ਤੇ ਇਹਦੇ ਅੰਦਰ ਚੱਲਦੇ ਤੁਹਾਨੂੰ ਵਿਖਾਉਂਦੇ ਕੀ ਕੀ ਫੈਸਿਲਿਟੀ ਮਿਲਦੀ ਆ ਰੂਮ ਵਿੱਚ। ਸਭ ਤੋਂ ਪਹਿਲਾਂ ਅੰਦਰ ਆਉਂਦੇ ਆ ਤੁਹਾਨੂੰ ਤੇ ਇੱਥੇ ਬਾਥਰੂਮ ਮਿਲੇਗਾ, ਜਿਹੜਾ ਕਿ ਲਗਜ਼ਰੀ ਟਾਈਪ ਬਣਾਇਆ ਹੋਇਆ, ਇੰਨਾ ਕੁ ਸ਼ਾਨਦਾਰ ਆਹ ਰੂਮ ਤੁਸੀਂ ਦੇਖ ਸਕਦੇ ਜੇ।
ਵਾਸ਼ ਬੇਸਿਨ ਆ, ਟੋਇਲੇਟ, ਹਰ ਚੀਜ਼ ਤੁਹਾਨੂੰ ਇੱਥੇ ਨਹਾਉਣ ਨੂੰ ਸਾਰਾ ਗੀਜ਼ਰ, ਗਰਮ ਠੰਡਾ ਪਾਣੀ ਮਿਲੂਗਾ ਤੇ ਏਸੀ ਵੀ ਲੱਗਾ ਹੋਇਆ। ਤੇ ਇੰਨਾ ਕੁ ਜ਼ਿਆਦਾ ਯਾਰ ਵੇਖੋ ਹਵਾ ਚੱਲਣ ਦੀ, ਓਏ ਹੋਏ ਹੋਏ। ਤੇ ਰੂਮ ਇੰਨੇ ਕੁ ਘੈਂਟ ਸ਼ਾਨਦਾਰ ਰੂਮ ਆ, ਲਗਜ਼ਰੀ ਟਾਈਪ ਬਣਾਏ ਹੋਏ ਰੂਮ। ਤੇ ਜਦੋਂ ਤੁਸੀਂ ਇੱਥੋਂ ਆ ਖੋਲੋਗੇ, ਸਵੇਰੇ ਉੱਠੋਗੇ, ਜੇ ਤੁਸੀਂ ਸਟੇ ਕਰਨਾ ਰਾਤ ਦਾ ਕਰ ਸਕਦੇ ਜੇ 24 ਆਵਰ। ਤੇ 4000 ਰੁਪਇਆ ਰੂਮ ਦਾ ਹੈਗਾ ਰੈਂਟ। ਜਦੋਂ ਤੁਸੀਂ ਇੱਥੋਂ ਐਂਟਰ ਕਰਦੇ ਹੋ ਨਾ, ਪੈਰ ਰੱਖਦੇ ਤੇ ਸਾਹਮਣੇ ਤੁਹਾਨੂੰ ਇੰਨਾ ਸ਼ਾਨਦਾਰ ਵਿਊ ਮਿਲਦਾ ਨਾ, ਓਏ ਹੋਏ ਹੋਏ ਹੋਏ, ਵਾਓ। ਇਹ ਲੱਗਦਾ ਨਹੀਂ ਵੀ ਆਪਣੇ ਪੰਜਾਬ 'ਚ ਇਹੋ ਜਿਹੀ ਜਗ੍ਹਾ ਹੈਗੀ ਆ। ਦੂਰ ਦੂਰ ਤੱਕ ਤੁਸੀਂ ਦੇਖੋਗੇ ਪਹਾੜੀਆਂ ਪਹਾੜੀਆਂ ਉੱਚੀਆਂ ਉੱਚੀਆਂ ਤੇ Thana dam ਆ, Thana dam ਜਿਹਨੂੰ ਕਿਹਾ ਜਾਂਦਾ। ਇਸ ਟਾਈਮ ਮੈਂ ਖੜਾ Thana dam Dasuya, ਜਿਹਨੂੰ ਕਿ ਰਣਜੀਤ ਸਾਗਰ ਡੈਮ ਵੀ ਕਿਹਾ ਜਾਂਦਾ। ਸੰਨ 2000 ਵਿੱਚ ਇਹ ਬਣਾਇਆ ਗਿਆ ਸੀ। ਆਹ ਜਿਹੜਾ ਤੁਸੀਂ ਡੈਮ ਦੇਖਦੇ ਹੋ, ਪੰਜਾਬ ਭਾਰਤ ਤੇ ਬਿਆਸ ਦਰਿਆ ਉੱਤੇ ਸਥਿਤ ਆ। ਤੇ ਨਾਲ ਹੀ ਇਹਦੀ ਸਭ ਤੋਂ ਵਧੀਆ ਗੱਲ ਇਹ ਆ ਇਹਨੂੰ ਕਿ ਜਿਹੜੀ ਖੇਤੀ ਜ਼ਮੀਨਾਂ ਲਈ ਸਿੰਚਾਈ ਲਈ ਵਰਤਿਆ ਜਾਂਦਾ ਵਾ, ਪਾਣੀ ਖੇਤਾਂ ਨੂੰ ਜਾਂਦਾ ਵਾ ਤੇ ਇੱਥੋਂ ਹੀ ਪਣ ਬਿਜਲੀ ਪੈਦਾ ਕੀਤੀ ਜਾਂਦੀ ਆ ਇਹ ਪਾਣੀ ਦੇ। ਡੈਮ ਇੰਨਾ ਕੁ ਜ਼ਿਆਦਾ ਸੁੰਦਰ ਯਾਰ। ਤੇ ਇਹਦੀ Boating ਵੀ ਉੱਧਰ ਹੈਗੀ ਆ, Boating ਵੱਲ ਵੀ ਜਾਵਾਂਗੇ ਤੇ ਆਫ ਰੋਡਿੰਗ ਵੀ ਕਰਾਂਗੇ। ਸੋ ਰੂਮ ਦੀ ਸੀ ਜਾਣਕਾਰੀ ਤੁਹਾਨੂੰ ਦੇਤੀ ਆ, ਹੁਣ ਅੱਗੇ ਅੱਗੇ ਚੱਲਦੇ ਆ। ਕੁਦਰਤ ਨਾਲ ਜੁੜੀ ਹੋਈ ਚੀਜ਼ ਜਿਹੜੀ ਕਿ ਹਿਮਾਚਲ ਦੀ ਸਰਹੱਦ ਤੇ ਸਥਿਤ ਹੈਗੀ ਆ Hoshiarpur. ਤੇ ਉਹ ਦੂਰ ਦੇਖ ਸਕਦੇ ਤੁਸੀਂ, ਉਹ ਦੂਰ ਦੇਖਦੇ ਜਿੱਥੋਂ ਤੁਸੀਂ ਵਿਊ ਪੁਆਇੰਟ ਵੇਖ ਸਕਦੇ ਤੇ ਰਾਤ ਰਹਿ ਸਕਦੇ ਜੀ। ਤੇ ਰੂਮ ਬੁੱਕ ਵੀ ਹੋ ਜਾਂਦੇ ਆ। Boating ਰਾਈਡ ਤਾਂ ਆ ਜੈਕਟ ਤੁਹਾਨੂੰ ਮਿਲਦੀ ਆ ਤੇ ਥੱਲੇ ਜਾ ਕੇ Boating ਮਿਲਦੀਆਂ ਵਾ, ਜਿਹੜੇ ਕਿ ਤੁਹਾਨੂੰ Boating ਕਰਾਉਂਦੇ ਆ। ਤੇ ਵੱਖ-ਵੱਖ ਪ੍ਰਾਈਸ ਆ ਬੋਟਾਂ ਦਾ, ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਔਰ ਬੋਟਾਂ ਵੱਖ-ਵੱਖ ਤੇ ਵੱਖ-ਵੱਖ ਇਹਨਾਂ ਦੇ ਪ੍ਰਾਈਸ ਆ। ਤੇ ਇੰਨਾ ਸੁੰਦਰ ਵਿਊ, ਤੇ ਇੱਥੇ ਤੁਸੀਂ Boating ਕਰੋਗੇ, ਓਏ ਹੋਏ ਹੋਏ, ਗਰਮੀ ਤੇ ਜਮਾ ਨਹੀਂ ਲੱਗਣੀ ਤੁਹਾਨੂੰ। ਤੇ ਫੈਮਿਲੀ ਨਾਲ ਤੁਸੀਂ ਇੱਥੇ ਆ ਸਕਦੇ ਹੋ, ਫੈਮਿਲੀ ਨਾਲ Boating ਕਰ ਸਕਦੇ ਆ। ਇਕੱਲੇ ਬੰਦੇ ਨੂੰ ਮੁਸ਼ਕਿਲ ਹੋ ਜਾਂਦੀ Boating ਕਰਨੀ, ਬਾਕੀ ਫੈਮਿਲੀ ਨਾਲ Boating। ਉਹ ਪੈਡਲ ਵਾਲੀ ਹੈਗੀ ਆ, ਦੂਸਰੀ ਆ, ਤੇ ਆਹ ਮੇਨ ਬੋਟ ਆ ਜਿਹੜੀ ਕਿ ਆਪ ਕਰਾਉਂਦੇ ਆ, ਤੇ ਇੱਕ ਆਹ ਬੋਟ ਆ। ਬੋਟਾਂ ਦਾ ਪ੍ਰਾਈਸ ਲੱਗਾ ਆ 250, 200। ਤੇ ਪ੍ਰੀ ਵੈਡਿੰਗ ਸ਼ੂਟ ਵੀ ਇੱਥੇ ਹੋ ਜਾਂਦੇ ਆ, ਪ੍ਰੀ ਵੈਡਿੰਗ ਸ਼ੂਟ ਵੀ ਤੁਸੀਂ ਇੱਥੇ ਕਰ ਸਕਦੇ ਜੇ। ਤੇ ਆਹ ਸ਼ਿਕਾਰੀ ਕਿਸ਼ਤੀ ਇਹ ਹੈਗੀ ਆ 300, 10 ਵਿਅਕਤੀ ਬਹਿ ਜਾਂਦੇ ਇਹ 'ਚ। ਮੇਨ ਜਿਹੜੀ ਆ ਬੋਟ ਆ, ਇਹਦਾ 250 ਲੈਂਦੇ ਆ। ਇਹੀ ਸਭ ਤੋਂ ਵਧੀਆ ਬੋਟ ਆ ਜਿਹੜੀ ਕਿ ਤੁਸੀਂ ਵੱਡੇ ਵੱਡੇ ਬੀਚਾਂ ਸਾਰੇ ਜਗ੍ਹਾ ਵੇਂਹਦੇ, ਮੋਟਰ ਬੋਟ ਜਿਹਨੂੰ ਕਹਿੰਦੇ ਆ। ਬਾਕੀ ਤਾਂ ਉੱਦਾਂ ਸਿੰਪਲ ਆ। ਤੇ ਇੱਥੇ ਯਾਰ ਕਿੰਨਾ ਵਧੀਆ ਵਿਊ ਵੀ ਆ। ਫੈਮਿਲੀ ਨਾਲ ਤੁਸੀਂ ਆ ਸਕਦੇ, ਪ੍ਰੀ ਵੈਡਿੰਗ ਸ਼ੂਟ ਵੀ ਕਰ ਸਕਦੇ ਇੱਥੇ। Boating ਰਾਈਡ ਤਾਂ ਮੈਂ ਕਰਨੀ ਸੀ, ਪਰ ਇਕੱਲੇ ਬੰਦੇ ਨੂੰ ਉਹ ਜਾਣ ਨਹੀਂ ਦਿੰਦੇ, ਕਹਿੰਦੇ ਨਹੀਂ। ਮੈਂ ਰਿਕੁਐਸਟ ਵੀ ਕੀਤੀ ਪਰ ਨਹੀਂ ਉਹਨਾਂ ਮੰਨੀ। ਸੋ ਇਸ ਲਈ ਤੁਹਾਨੂੰ Boating ਨਹੀਂ ਦਿਖਾ ਪਾਇਆ। ਪਰ ਉਸ ਤੋਂ ਵਧੀਆ ਇੱਕ ਚੀਜ਼ ਵੱਲ ਲੈ ਕੇ ਚੱਲਾਂ ਤੁਹਾਨੂੰ, ਕੁਦਰਤੀ ਝਰਨਾ, ਜਿੱਥੇ ਕਿ ਪਾਣੀ ਆਉਂਦਾ ਕੁਦਰਤ ਵੱਲੋਂ, ਉੱਧਰ ਲੈ ਕੇ ਤੁਹਾਨੂੰ ਚੱਲ। ਤੇ ਫਾਈਨਲੀ ਪਹੁੰਚ ਗਏ ਆਪਾਂ ਮੰਜ਼ਿਲ ਤੇ। ਯਾਰ ਰਸਤਾ ਵੇਖੋ, ਓਏ ਹੋਏ, ਇੱਥੋਂ ਤੇ ਮਸਾਂ ਹੀ ਉਤਰਨਾ ਵਾ। ਤੇ ਆ ਗਏ ਉਸ ਜਗ੍ਹਾ ਤੇ ਜਿਹਨੂੰ ਕਹਿੰਦੇ ਕੁਦਰਤੀ ਝਰਨਾ, ਵਿਖਾਉਣ ਜਾਂਦੇ ਆ। ਇੱਕ, ਦੋ।